ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ? ਤੇ ਲਓ ਜੀ, ਪਹਿਲਾਂ ਦੇਖੋ ਬਾਹਰ ਦਾ ਵੈਦਰ, ਬਹੁਤ ਹੀ ਜ਼ਿਆਦਾ ਗਰਮੀ ਹੈ ਅੱਜ ਤੇ ਬਾਰਿਸ਼ ਵੀ ਵੈਸੇ ਆਏਗੀ, ਬੱਦਲ ਵੀ ਥੋੜ੍ਹਾ ਥੋੜ੍ਹਾ, ਬਟ ਬਹੁਤ ਜ਼ਿਆਦਾ ਗਰਮੀ ਹੈ। ਤੇ ਚਲੋ ਜੀ, ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ, ਦੇਖੋ ਕੀ ਆ, ਜੀਮੀਕੰਦ। ਤੇ ਇੱਧਰ ਮੈਂ ਜੀਮੀਕੰਦ ਲਿਆ ਆ, ਤਿੰਨ ਆਲੂ, ਦੋ ਪਿਆਜ਼। ਤਾਂ ਚਲੋ ਜੀ, ਇਹਨਾਂ ਨੂੰ ਫਟਾਫਟ ਛਿੱਲ ਕੇ ਧੋ ਲੈਂਦੇ ਆ ਤੇ ਫਿਰ ਮੈਂ ਜੀਮੀਕੰਦ ਕੱਟ ਕੇ ਫਰਾਈ ਕਰਾਂਗੀ ਔਰ ਆਲੂ ਵੀ ਫਰਾਈ ਕਰਨੇ ਆ। ਤਾਂ ਪਿਆਜ਼ ਕੱਟ ਕੇ, ਲਸਣ, ਅਦਰਕ, ਪਿਆਜ਼ ਔਰ ਟਮਾਟਰ ਦਾ ਪੇਸਟ ਬਣਾਵਾਂਗੇ। ਤਾਂ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਤਾਂ ਸਭ ਤੋਂ ਪਹਿਲਾਂ ਮੈਂ ਜੀਮੀਕੰਦ ਕੱਟ ਕੇ, ਧੋ ਕੇ ਤਾਂ ਫਰਾਈ ਕਰ ਲੈਂਦੀ ਆ। ਲਓ ਜੀ, ਅਸੀਂ ਇਸ ਤਰ੍ਹਾਂ ਪੀਸਿਸ ਵਿੱਚ ਜੀਮੀਕੰਦ ਕੱਟ ਲਿਆ ਤੇ ਹੁਣ ਇੱਧਰ ਰਿਫਾਈਨਡ ਆਇਲ ਵੀ ਗਰਮ ਹੋ ਰਿਹਾ, ਤਾਂ ਇਹਦੇ 'ਚ ਪਾ ਦਾਂਗੇ ਅਸੀਂ। ਸੋ ਗਾਇਜ਼, ਇਸ ਨੂੰ ਆਪਾਂ ਬਰਾਊਨ ਕਰਾਂਗੇ, ਗੋਲਡਨ ਬਰਾਊਨ ਕਰ ਲਾਂਗੇ। ਚਲੋ ਜੀ। ਸੋ ਗਾਇਜ਼, ਜਦ ਤੱਕ ਸਾਡਾ ਜੀਮੀਕੰਦ ਫਰਾਈ ਹੋ ਰਿਹਾ ਹੈ ਤੇ ਤਦ ਤੱਕ ਆਪਾਂ ਬਣਾਵਾਂਗੇ ਪੇਸਟ ਇਹਦੇ ਤੜਕੇ ਲਈ। ਉਹਦੇ ਲਈ ਦੇਖੋ ਮੈਂ ਕੀ ਕੀ ਲਿਆ ਆ। ਇੱਕ ਲਿਆ ਆ ਪਿਆਜ਼ ਬੜੇ ਵਾਲਾ, ਦੋ ਟਮਾਟਰ ਤੇ ਲਸਣ। ਲਸਣ ਆਪਣਾ ਦੇਖ ਲੈਣਾ, ਅਗਰ ਨਹੀਂ ਖਾਂਦੇ ਤਾਂ ਸਕਿਪ ਕਰ ਲਓ। ਅਦਰਕ ਲੈ ਲਓ, ਬਟ ਬਹੁਤ ਜ਼ਿਆਦਾ ਗਰਮੀ ਆ, ਜੀਮੀਕੰਦ ਵੀ ਗਰਮ ਹੁੰਦਾ, ਇਸ ਕਰਕੇ ਮੈਂ ਨਹੀਂ ਪਾ ਰਹੀ ਅਦਰਕ ਔਰ ਬੇਟਾ ਵੀ ਨਹੀਂ ਖਾਂਦਾ ਹੈਗਾ ਇਸ ਕਰਕੇ। ਤੇ ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ। ਲਓ ਜੀ, ਪੇਸਟ ਬਣ ਕੇ ਰੈਡੀ ਆ ਤੇ ਉਧਰ ਸਾਡਾ ਜੀਮੀਕੰਦ ਵੀ ਹੋ ਗਿਆ, ਦੇਖੋ, ਕੱਢ ਲੈਂਦੇ ਆ ਤੇ ਨਾਲ ਹੀ ਕਰਾਂਗੇ ਹੁਣ ਆਲੂ ਫਰਾਈ। ਜਿਵੇਂ ਦਾ ਜੀਮੀਕੰਦ ਕੱਟਿਆ, ਉਵੇਂ ਹੀ ਆਲੂ ਕੱਟ ਕੇ ਵੀ ਫਰਾਈ ਕਰ ਲਓ। ਤੇ ਕਈ ਲੋਕ ਮਟਰ ਵੀ ਪਾ ਕੇ ਬਣਾਉਂਦੇ ਆ, ਪਰ ਮੈਂ ਮਟਰ ਨਹੀਂ ਪਾਉਂਦੀ, ਮੈਂ ਆਲੂ ਪਾ ਕੇ ਬਣਾਉਂਦੀ ਕਿਉਂਕਿ ਬੇਟਾ ਨਹੀਂ ਖਾਂਦਾ ਹੈਗਾ ਇਸ ਤਰ੍ਹਾਂ, ਉਹ ਇੱਦਾਂ ਖਾ ਲੈਂਦਾ ਹੈ ਪਾ ਕੇ ਆਲੂ। ਤੇ ਲਓ ਜੀ, ਜੀਮੀਕੰਦ ਕੱਢ ਕੇ ਦੇਖੋ ਆਲੂ ਫਰਾਈ। ਸੋ ਤੁਸੀਂ ਮਟਰ ਪਾ ਕੇ ਵੀ ਬਣਾਓ, ਮਟਰ ਪਾ ਕੇ ਵੀ ਬਹੁਤ ਟੇਸਟੀ ਬਣਦੇ ਆ। ਮੈਂ ਕਦੀ ਕਦੀ ਬਣਾਉਂਦੀ ਹਾਂ, ਬਟ ਮੇਰਾ ਬੇਟਾ ਨਹੀਂ ਖਾਂਦਾ, ਇਸ ਕਰਕੇ ਮੈਨੂੰ ਆਲੂ ਪਾ ਕੇ ਬਣਾਉਣੇ ਪੈਂਦੇ ਆ। ਤੇ ਲਓ ਜੀ, ਨਾਲ ਬਣਾਵਾਂਗੇ ਆਪਾਂ ਰਾਈਸ। ਉਹਦੇ ਲਈ ਮੈਂ ਨਿਊਟਰੀ ਭਿਓਈ ਹੋਈ ਆ ਤੇ ਨਿਊਟਰੀ ਪਾ ਕੇ ਬਣਾਵਾਂਗੇ। ਇੱਕ ਪਾਵਾਂਗੇ ਵਿੱਚ ਆਲੂ ਰਾਈਸ ਦੇ। ਤੇ ਲਓ ਜੀ, ਚਲੋ ਬਣੇ ਰਹੋ ਤੁਸੀਂ ਮੇਰੇ ਨਾਲ ਜੀ। ਆਲੂ ਵੀ ਫਰਾਈ ਹੋ ਗਏ, ਆਲੂਆਂ ਨੂੰ ਵੀ ਕੱਢ ਲੈਂਦੇ ਆ ਤੇ ਹੁਣ ਲਗਾਵਾਂਗੇ ਇਹਨਾਂ ਨੂੰ ਤੜਕਾ। ਯਮੀ ਯਮੀ ਬਣੇਗਾ ਜੀਮੀਕੰਦ, ਦੇਖਣਾ। ਤੇ ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖੋ।
ਚਲੋ ਜੀ, ਇੱਧਰ ਅਸੀਂ ਆਇਲ ਕੱਢ ਲਿਆ ਤੇ ਹੁਣ ਸਭ ਤੋਂ ਪਹਿਲਾਂ ਪਾ ਦਾਂਗੀ ਮੈਂ ਜੀਰਾ ਤੇ ਨਾਲ ਪਾਵਾਂਗੇ ਜੋ ਕਿ ਮੈਂ ਪੇਸਟ ਤਿਆਰ ਕੀਤਾ ਇਹਦਾ। ਸੋ ਲਓ ਜੀ, ਇਸ ਨੂੰ 10 ਮਿੰਟ ਤੱਕ ਪਕਾਵਾਂਗੇ ਇਸੇ ਤਰ੍ਹਾਂ, ਤਾਂ ਕਿ ਅੱਛੀ ਤਰ੍ਹਾਂ ਪੱਕ ਜਾਏ। ਔਰ ਜਦੋਂ ਵਧੀਆ ਜੀ ਖੁਸ਼ਬੂ ਆਉਣ ਲੱਗ ਗਈ ਤੇ ਫਿਰ ਇਹਦੇ ਵਿੱਚ ਕਰਾਂਗੇ ਆਪਾਂ ਮਸਾਲੇ ਐਡ, ਕਿਉਂਕਿ ਲਸਣ ਦੀ ਖੁਸ਼ਬੂ ਆਏਗੀ ਨਾ ਤੇ ਸਮਝ ਲਓ ਕਿ ਪੱਕ ਗਿਆ। ਸੋ ਲਓ ਜੀ, ਲਗਭਗ 6-7 ਮਿੰਟ ਹੋ ਗਏ ਆ ਤੇ ਹੁਣ ਇਹਦੇ ਵਿੱਚ ਮਸਾਲੇ ਐਡ ਕਰਾਂਗੇ, ਕਿਉਂਕਿ ਪੱਕ ਗਿਆ ਆ, ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਆ। ਤੇ ਬਿਨਾਂ ਮਸਾਲਿਆਂ ਤੋਂ ਇੰਨੀ ਵਧੀਆ ਖੁਸ਼ਬੂ ਆ, ਮਸਾਲੇ ਐਡ ਕਰਕੇ ਹੋਰ ਵੀ। ਲਓ ਜੀ, ਸਭ ਤੋਂ ਪਹਿਲਾਂ ਹਲਦੀ ਪਾਊਡਰ, ਉਸ ਤੋਂ ਬਾਅਦ ਪਾਵਾਂਗੀ ਮੈਂ ਗਰਮ ਮਸਾਲਾ, ਨਾਲ ਹੀ ਪਾ ਦਾਂਗੇ ਨਮਕ ਸਵਾਦ ਅਨੁਸਾਰ ਔਰ ਪਾਵਾਂਗੀ ਮੈਂ ਕਸ਼ਮੀਰੀ ਲਾਲ ਮਿਰਚ ਪਾਊਡਰ। ਚਲੋ ਜੀ, ਤੇ ਮੈਂ ਵਿੱਚ ਦੋ ਤਿੰਨ ਹਰੀਆਂ ਮਿਰਚਾਂ ਵੀ ਪਾਈਆਂ ਸੀਗੀਆਂ ਪੇਸਟ ਦੇ ਵਿੱਚ, ਦਿਖਾਉਣਾ ਭੁੱਲ ਗਈ, ਤੇ ਤੁਸੀਂ ਵੀ ਵਿੱਚ ਐਡ ਕਰ ਲੈਣਾ। ਕਸ਼ਮੀਰੀ ਲਾਲ ਮਿਰਚ ਨਾਲ ਤਾਂ ਕਲਰ ਹੀ ਆਉਂਦਾ ਹੈ ਇੰਨਾ, ਮਤਲਬ ਤਿੱਖਾਪਨ ਨਹੀਂ ਹੁੰਦਾ ਇਹਦੇ ਵਿੱਚ, ਇਸ ਕਰਕੇ ਹਰੀ ਮਿਰਚ ਵੀ ਜ਼ਰੂਰ ਪਾਓ ਤੁਸੀਂ। ਤੇ ਮੈਂ ਦਿਖਾਉਣਾ ਭੁੱਲ ਗਈ ਸੀ ਤੇ ਮੈਂ ਪਾਈਆਂ ਨੇ। ਤੇ ਲਓ ਜੀ, ਹੁਣ ਇਸ ਨੂੰ ਜਦ ਤੱਕ ਆਇਲ ਨਹੀਂ ਛੱਡਦਾ ਤੜਕਾ, ਤੇ ਤਦ ਤੱਕ ਪਕਾਵਾਂਗੇ। ਸੋ ਲਓ ਜੀ, ਤੜਕੇ ਨੇ ਆਇਲ ਛੱਡਤਾ ਤੇ ਹੁਣ ਇਹਦੇ ਚ ਪਾ ਦਾਂਗੇ ਜੀਮੀਕੰਦ। ਨਾਲ ਹੀ ਪਾ ਦਾਂਗੇ ਆਲੂ ਜੋ ਕਿ ਫਰਾਈ ਕੀਤੇ ਹੋਏ ਆ। ਸੋ ਲਓ ਜੀ, 1 ਮਿੰਟ ਲਈ ਸੇਕ ਲਗਾ ਕੇ ਤੇ ਵਿੱਚ ਪਾਵਾਂਗੇ ਪਾਣੀ। ਲਓ ਜੀ, ਬੇਟਾ ਕਹਿ ਰਿਹਾ ਥੋੜ੍ਹੇ ਜਿਹੇ ਇਸੇ ਤਰ੍ਹਾਂ ਕੱਢ ਦਿਓ, ਤਾਂ ਉਹਨੂੰ ਸੁੱਕਾ ਹੀ ਕੱਢ ਕੇ ਦੇਵਾਂਗੇ ਥੋੜ੍ਹਾ। ਜੀ, 1 ਮਿੰਟ ਹੋ ਗਿਆ ਤਾਂ ਹੁਣ ਵਿੱਚ ਪਾਣੀ ਐਡ ਕਰ ਦਿੰਦੇ ਹਾਂ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਗ੍ਰੇਵੀ ਬਣਾਉਣਾ ਚਾਹੋ ਉਸ ਤਰ੍ਹਾਂ ਪਾ ਸਕਦੇ ਹੋ। ਲਓ ਜੀ, ਤੇ ਰਸ ਮਿਸੇ ਵਧੀਆ ਲੱਗਦਾ ਹੈ ਜੀਮੀਕੰਦ, ਇਸ ਕਰਕੇ ਮੈਂ ਥੋੜ੍ਹਾ ਹੀ ਪਾਵਾਂਗੀ। ਤੇ ਇਹਨੂੰ ਹੁਣ ਤੁਸੀਂ 2, 4, 5 ਮਿੰਟ ਹੀ ਸੇਕ ਲਗਵਾਓ ਤਾਂ ਬਣ ਜਾਏਗਾ, ਕਿਉਂਕਿ ਸਾਰਾ ਫਰਾਈ ਕੀਤਾ ਹੋਇਆ ਹੈ, ਆਲੂ ਵੀ ਔਰ ਪਿਆਜ਼ ਵੀ, ਔਰ ਤੜਕਾ ਵੀ ਅੱਛੀ ਤਰ੍ਹਾਂ ਪਕਾਇਆ। ਦੇਖੋ, ਢੱਕ ਕੇ ਪਕਾ ਲੈਂਦੇ ਹਾਂ। ਤਾਂ ਬਣੇ ਰਹੋ ਜੀ ਤੁਸੀਂ ਮੇਰੇ ਨਾਲ। ਸੋ ਲਓ ਜੀ, ਜਦ ਤੱਕ ਸਾਡਾ ਜੀਮੀਕੰਦ ਬਣ ਰਿਹਾ, ਤਦ ਤੱਕ ਮੈਂ ਬਣਾਵਾਂਗੀ ਰਾਈਸ। ਤੇ ਉਹਦੇ ਲਈ ਮੈਂ ਤੋਂ ਪਹਿਲਾਂ ਪਾ ਦਾਂਗੇ ਇਹਦੇ ਵਿੱਚ ਜੀਰਾ, ਨਾਲ ਹੀ ਪਾ ਦਾਂਗੇ ਜੀ ਪਿਆਜ਼।
ਸੋ ਲਓ ਜੀ, ਪਿਆਜ਼ ਹੋ ਚੁੱਕਿਆ ਤੇ ਵਿੱਚ ਪਾ ਦਾਂਗੇ ਨਮਕ ਸਵਾਦ ਅਨੁਸਾਰ ਤੇ ਵਿੱਚ ਪਾਵਾਂਗੀ ਮੈਂ ਨਿਊਟਰੀ, ਮੈਂ ਭਿਓਈ ਹੋਈ ਸੀ 15 ਮਿੰਟ ਪਹਿਲਾਂ। ਤੇ ਨਾਲ ਹੀ ਪਾ ਦਾਂਗੇ ਜੀ ਆਲੂ। ਤੇ ਤੁਸੀਂ ਹਲਦੀ ਪਾ ਕੇ ਵੀ ਬਣਾ ਸਕਦੇ, ਬਟ ਨਹੀਂ, ਮੈਂ ਦੂਸਰੇ ਬਣਾ ਰਹੀ ਹਾਂ। ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਚਾਵਲ। ਲਓ ਜੀ, ਚਾਵਲ ਪਾ ਕੇ, 1.5 ਗਲਾਸ ਚਾਵਲ ਹੈ ਤੇ ਮੈਂ 2.5 ਗਲਾਸ ਪਾਵਾਂਗੀ ਪਾਣੀ ਦੇ। ਪਾ ਕੇ ਤੇ ਇਹਨਾਂ ਨੂੰ ਪਕਾ ਲੈਂਦੇ ਆ। ਤੇ ਤੁਸੀਂ ਬਣੇ ਰਹੋ ਜੀ ਮੇਰੇ ਨਾਲ ਜੀ। ਲਓ ਜੀ, ਇੱਧਰ ਆ ਰਹੀ ਹੈ ਸਾਡੀ ਮਾਤਾ। ਚਲੋ ਜੀ, ਜੀਮੀਕੰਦ ਸਾਡਾ ਬਣ ਚੁੱਕਿਆ ਹੈ। ਦੇਖੋ ਗ੍ਰੇਵੀ, ਤੇ ਉੱਪਰ ਦੀ ਪਾਵਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਜ਼ਿਆਦਾ ਨਹੀਂ ਪਾਵਾਂਗੀ, ਅਲੱਗ ਤੋਂ ਪਾ ਦਾਂਗੀ ਜਿਹਨੂੰ ਦੇਣਾ, ਕਿਉਂਕਿ ਬੇਟੇ ਨੇ ਖਾਣਾ ਨਹੀਂ ਫਿਰ। ਤਾਂ ਲਓ ਜੀ, ਦੇਖੋ, ਤੁਸੀਂ ਵੀ ਇਸ ਤਰ੍ਹਾਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਹੀ ਟੇਸਟੀ ਬਣਦਾ ਹੈ। ਤੇ ਤੁਹਾਡੇ ਬੱਚੇ ਨਹੀਂ ਖਾਂਦੇ ਤਾਂ ਉਹ ਵੀ ਖਾਣਗੇ, ਕਿਉਂਕਿ ਆਲੂ ਪਾ ਕੇ ਬਣਾਓਗੇ ਤਾਂ ਫਿਰ ਬੱਚੇ ਹਰ ਇੱਕ ਚੀਜ਼ ਖਾ ਹੀ ਲੈਂਦੇ ਆ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੋ ਇੱਧਰ ਰਾਈਸ ਵੀ ਬਣ ਗਏ ਸੀ, ਤਾਂ ਦੇਖ ਲਓ, ਤੇ ਰੋਟੀ ਵੀ ਬਣਾਈ ਹੈ। ਕਿਸ ਕਿਸ ਨੇ ਕੀ ਖਾਣਾ, ਜਲਦੀ ਦੱਸ ਦਿਓ। ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.